ਪਿਛਲੇ ਕੁਝ ਦਿਨਾਂ ਤੋਂ ਮੈਂ ਬਲਵੰਤ ਗਾਰਗੀ ਦੀ ਜੀਵਨੀ ਨੰਗੀ ਧੁੱਪ ਪੜ੍ਹ ਰਿਹਾ ਤੇ ਉਹਦੇ ਵਿੱਚ ਜੋ ਜੋ ਮੈਨੂੰ ਕੁਝ ਇੰਟਰਸਟਿੰਗ ਲੱਗਦਾ, ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ। ਅੱਜ ਵਾਲੀ ਵੀਡੀਓ ਦੇ ਵਿੱਚ ਵੀ ਐਵੇਂ ਦਾ ਹੀ ਕੁਝ ਲੈ ਕੇ ਹਾਜ਼ਰ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ, ਬਲਵੰਤ ਗਾਰਗੀ ਜਿਹੜੀ ਪਤਨੀ ਸੀ ਉਹਦਾ ਨਾਂ ਜੀਨੀ ਸੀ ਤੇ ਜਿਹੜੀ ਰਾਜੀ ਸੀ ਉਹ ਉਹਦੀ ਇੱਕ ਤਰ੍ਹਾਂ ਦੀ ਗਰਲਫ੍ਰੈਂਡ ਕਹਿ ਲਓ, ਜਿਸ ਨਾਲ ਉਹ ਸੈਂਕੜੇ ਵਾਰ ਸੌਂ ਚੁੱਕਾ ਸੀ, ਹਮ ਬਿਸਤਰ ਹੋ ਚੁੱਕਾ ਸੀ। ਤੇ ਅੱਜ ਵਾਲੇ ਜਿਹੜੇ ਪੈਰੇ ਦੇ ਵਿੱਚ ਉਸ ਦਾ ਹੀ ਜ਼ਿਕਰ ਹੈ। ਤਾਂ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਰਾਜੀ ਮੇਰੇ ਸਟੱਡੀ ਰੂਮ ਵਿੱਚ ਬੈਠੀ ਮੈਨੂੰ ਉਡੀਕ ਰਹੀ ਸੀ। ਉਸ ਦਾ ਚਿਹਰਾ ਪੀਲਾ ਤੇ ਤਣਿਆ ਹੋਇਆ ਸੀ। ਮੇਰਾ ਮੱਥਾ ਠਣਕਿਆ। ਉਹ ਬੋਲੀ, ਮੈਂ ਜਿਸ ਗੱਲ ਤੋਂ ਡਰਦੀ ਸਾਂ ਉਹੀ ਹੋਈ। ਹੁਣ ਮੈਂ ਇਸ ਚੰਦਰੇ ਸਰੀਰ ਦਾ ਕੀ ਕਰਾਂ? ਕਿਉਂ? ਮੈਂ ਘਬਰਾ ਕੇ ਪੁੱਛਿਆ। ਮੈਂ ਮੰਦਰ ਗਈ, ਮੱਥਾ ਟੇਕਿਆ, ਪਰ ਕੀ ਕਰਾਂ? ਮਹੀਨੇ ਤੋਂ 10 ਦਿਨ ਉੱਪਰ ਹੋ ਗਏ ਹਨ। ਮੇਰੀਆਂ ਲੱਤਾਂ ਕੰਬ ਉੱਠੀਆਂ। ਮੈਂ ਕੁਰਸੀ ਉੱਤੇ ਬੈਠ ਗਿਆ। ਕੁਝ ਚਿਰ ਅਸੀਂ ਖਾਮੋਸ਼ ਰਹੇ। ਉਸ ਦੀਆਂ ਅੱਖਾਂ ਵਿੱਚ ਨਫ਼ਰਤ ਮਗਣ ਲੱਗੀ। ਉਸ ਨੂੰ ਪੀਰੀਅਡ ਆਏ ਨੂੰ ਮਹੀਨੇ ਤੋਂ 10 ਦਿਨ ਉੱਪਰ ਹੋ ਗਏ ਸਨ। ਮੈਂ ਆਪਣੇ ਆਪ ਨੂੰ ਕੋਸਿਆ ਕਿ ਮੈਂ ਕੀ ਕਰ ਬੈਠਾ ਸਾਂ। ਇਹ ਮੇਰਾ ਕਸੂਰ ਸੀ ਜਾਂ ਕੁਦਰਤ ਦਾ ਜਾਂ ਉਸ ਦਾ? ਮੈਂ ਹਮੇਸ਼ਾ ਇਸ ਖਤਰੇ ਦੀ ਛਾਂ ਮਹਿਸੂਸ ਕੀਤੀ ਸੀ। ਉਸ ਦੇ ਤੂਫਾਨੀ ਪਿਆਰ ਦੀ ਰੌ, ਇੱਕ ਅੰਨ੍ਹਾ ਵੇਗ। ਹੁਣ ਮੈਂ ਆਪਣੇ ਆਪ ਨੂੰ ਕੋਸ ਰਿਹਾ ਸਾਂ, ਪਛਤਾ ਰਿਹਾ ਸਾਂ। ਉਹ ਬੋਲੀ, ਆਪਣੇ ਆਪ ਤੇ ਤਰਸ ਖਾਣ ਦੀ ਕੋਈ ਲੋੜ ਨਹੀਂ, ਨਾ ਪਛਤਾਉਣ ਦੀ। ਮੈਂ ਹੀ ਇਕੱਲੀ ਇਸ ਪਾਪ ਨੂੰ ਭੋਗਾਂਗੀ। ਹਮੇਸ਼ਾ ਤੀਵੀਂ ਭੋਗਦੀ ਹੈ ਇਸ ਹੋਣੀ ਨੂੰ। ਅੰਨ੍ਹੇ ਪਿਆਰ ਪਿੱਛੋਂ ਤੂੰ ਮੁੜ ਉਸੇ ਤਰ੍ਹਾਂ ਸ਼ਾਂਤ ਹੋ ਜਾਂਦਾ ਹੈ, ਬਾਹਰਮੁਖੀ ਤੇ ਤਰਕਮਈ। ਪਰ ਮੈਂ ਅੰਦਰ ਹੀ ਅੰਦਰ ਸਿਮਟ ਜਾਂਦੀ ਹਾਂ। ਮੇਰਾ ਮਨ ਮੇਰੀ ਕੁੱਖ ਵਿੱਚ ਚਲਾ ਜਾਂਦਾ ਹੈ। ਮੇਰੇ ਜਜ਼ਬੇ ਉਸ ਹਨੇਰੀ ਗੁਫਾ ਵਿੱਚ ਲੱਥ ਜਾਂਦੇ ਹਨ ਜਿੱਥੇ ਇੱਕ ਨਵਾਂ ਜੀਵ ਪਲ ਰਿਹਾ ਹੈ। ਉਹ ਉਸ ਖੂਨੀ ਘੜੀ ਦੇ ਖਿਆਲ ਨਾਲ ਕੰਬ ਉੱਠੀ, ਉਹ ਖੌਫਨਾਕ ਘੜੀ ਤੋਂ ਜੋ ਉਸ ਦੀ ਹੋਣੀ ਬਣ ਗਈ ਸੀ। ਮੈਂ ਵੀ ਕਦੇ-ਕਦੇ ਇਸ ਚੰਦਰੀ ਘੜੀ ਦਾ ਖਿਆਲ ਕੀਤਾ ਸੀ। ਹੁਣ ਇਹ ਖੂਨੀ ਘੜੀ ਸਾਹਮਣੇ ਖੜ੍ਹੀ ਸੀ ਤੇ ਮੈਂ ਪਛਤਾਵੇ ਤੇ ਅਫਸੋਸ ਨਾਲ ਡੰਗਿਆ ਬੈਠਾ ਸਾਂ। ਉਸਨੇ ਕੋਰੇ ਕਾਗਜ਼ ਨੂੰ ਪਾੜਿਆ ਤੇ ਇਸ ਦੇ 16 ਟੁਕੜੇ ਕਰ ਦਿੱਤੇ। ਇਹਨਾਂ ਵਿੱਚੋਂ ਅੱਧਿਆਂ ਵਿੱਚ ਉਸਨੇ ਜਾਵਾਂ ਲਿਖਿਆ ਤੇ ਅੱਧਿਆਂ ਉੱਤੇ ਨਾ ਜਾਵਾਂ। ਦਰਅਸਲ ਉਹ ਅਬੋਰਸ਼ਨ ਕਰਾਉਣ ਦੇ ਬਾਰੇ ਸੋਚ ਰਹੀ ਸੀ ਕਿ ਅਬੋਰਸ਼ਨ ਕਰਾਉਣ ਜਾਇਆ ਜਾਵੇ ਜਾਂ ਨਾ ਜਾਇਆ ਜਾਵੇ।
ਇਹਨਾਂ ਟੁਕੜਿਆਂ ਦੀਆਂ ਗੋਲੀਆਂ ਬਣਾ ਕੇ ਕੌਡੀਆਂ ਵਾਂਗ ਹੱਥਾਂ ਵਿੱਚ ਖੜਖੜਾਇਆ ਅਤੇ ਬਿਸਤਰੇ ਉੱਤੇ ਸੁੱਟ ਦਿੱਤੇ। ਅੱਖਾਂ ਮੀਚ ਕੇ ਉਸ ਨੇ ਦੇਵੀ ਦਾ ਧਿਆਨ ਕੀਤਾ ਤੇ ਮੂੰਹ ਵਿੱਚ ਕੁਝ ਪੜ੍ਹਿਆ। ਫਿਰ ਉਸ ਨੇ 3 ਗੋਲੀਆਂ ਚੁੱਕੀਆਂ, ਇਹਨਾਂ ਨੂੰ ਖੋਲ੍ਹਿਆ ਤੇ ਪੜ੍ਹਿਆ। ਉਸ ਦੇ ਬੁੱਲ੍ਹ ਇੱਕ ਨਵੀਂ ਕੁੜੱਤਣ ਨਾਲ ਮੁੜ ਗਏ ਤੇ ਉਹ ਬੋਲੀ, ਮੈਂ ਜਾਵਾਂਗੀ। ਤੂੰ ਇੱਥੇ ਬੈਠ ਕਮਰੇ 'ਚ, ਚਾਹ ਪੀਂਦਾ ਹੋਵੇਂਗਾ ਜਦੋਂ ਮੈਂ ਡਾਕਟਰ ਦੀ ਮੇਜ਼ ਉੱਤੇ ਪਈ ਤੜਫ ਰਹੀ ਹੋਵਾਂਗੀ। ਉਸ ਦੀ ਠੋਡੀ ਕੰਬੀ। ਇੱਕ ਕਿਰਮਚੀ ਤਪਸ਼ ਉਸ ਦੀਆਂ ਨਸਾਂ ਵਿੱਚ ਦੌੜ ਰਹੀ ਸੀ। ਮੈਨੂੰ ਸਮਝ ਨਹੀਂ ਸੀ ਆਉਂਦੀ ਕਿ ਕਿਸ ਤਰ੍ਹਾਂ ਉਸ ਨੂੰ ਸ਼ਾਂਤ ਕਰਾਂ, ਕਿਸ ਤਰ੍ਹਾਂ ਉਸ ਨੂੰ ਆਪਣੇ ਮਨ ਦੀ ਚੀਸ ਦੱਸਾਂ। ਮੈਂ ਆਖਿਆ, ਮੈਨੂੰ ਬਹੁਤ ਅਫਸੋਸ ਹੈ, ਮੈਂ ਤੇਰੀ ਪੀੜ ਸਮਝਦਾ ਹਾਂ। ਇਸ ਤੋਂ ਅੱਗੇ ਮੈਂ ਕੁਝ ਨਾ ਬੋਲ ਸਕਿਆ, ਇਸ ਡਰ ਦੇ ਮਾਰੇ ਕਿ ਕਿਤੇ ਉਹ ਭੜਕ ਨਾ ਉੱਠੇ। ਉਹ ਬੋਲੀ, ਮੈਂ ਡਾਕਟਰ ਕੋਲ ਜਾ ਰਹੀ ਹਾਂ, ਇਕੱਲੀ। ਉਹ ਬਲਦੀ ਹੋਈ ਪੀੜ ਨੂੰ ਸਹਿਣ ਵੇਲੇ ਮੈਂ ਇਕੱਲੀ ਹੋਵਾਂਗੀ, ਇਸ ਖਿਆਲ ਨਾਲ ਮੇਰਾ ਖੂਨ ਜੰਮ ਜਾਂਦਾ ਹੈ। ਦੁਨੀਆ ਵਿੱਚ ਵੱਡੇ ਤੋਂ ਵੱਡਾ ਮੁਲਜ਼ਮ ਦੀ ਵੀ ਕਾਲ ਕੋਠੜੀ ਵਿੱਚ ਉਹ ਤਸੀਹੇ ਨਹੀਂ ਝੱਲਦਾ ਜੋ ਤੀਵੀਂ ਝੱਲਦੀ ਹੈ ਗਰਭਨਾਸ਼ ਵੇਲੇ। ਰੱਬ ਕਰੇ ਮਰਦ ਜਾਤ ਦਾ ਨਾਸ਼ ਹੋ ਜਾਵੇ। ਹੇ ਰੱਬਾ, ਉਸ ਵੇਲੇ ਸੰਤਾਪ ਵਿੱਚ ਮੱਚਦੀ ਮੈਂ ਕਿਸ ਨੂੰ ਯਾਦ ਕਰਾਂਗੀ? ਤੈਨੂੰ? ਤੂੰ ਮੈਨੂੰ ਤਬਾਹ ਕਰ ਦਿੱਤਾ ਹੈ। ਕੀ ਪਤਾ ਮੈਂ ਮਰ ਹੀ ਜਾਵਾਂ, ਸ਼ਾਇਦ ਕਦੇ ਵੀ ਉਹ ਡਾਕਟਰ ਦੀ ਮੇਜ਼ ਉੱਤੇ ਨਾ ਉੱਠਾਂ। ਤੇ ਤੂੰ ਆਖਦਾ ਹੈ ਕਿ ਮੇਰੀ ਪੀੜ ਸਮਝਦਾ ਹੈ? ਤੈਨੂੰ ਕੀ ਪਤਾ ਹੈ ਮੇਰੀ ਪੀੜ ਦਾ? ਮੈਂ ਜਾਵਾਂਗੀ, ਈਸ਼ਵਰ ਮੇਰਾ ਸਹਾਈ ਹੈ, ਮੈਨੂੰ ਕੁਝ ਨਹੀਂ ਹੋਵੇਗਾ ਤੇ ਮੈਨੂੰ ਇੱਥੋਂ ਵੀ ਆ ਜਾਵਾਂਗੀ, ਕਿਉਂਕਿ ਇਹ ਹਾਲਾਤ ਮੈਂ ਆਪਣੇ ਘਰ ਨਹੀਂ ਜਾ ਸਕਦੀ। ਮੈਨੂੰ 2 ਘੰਟੇ ਲੱਗਣਗੇ ਜਾਂ ਇਸ ਤੋਂ ਵੱਧ, ਤੇ ਮੈਂ ਵਾਪਸ ਇਸੇ ਘਰ ਆਵਾਂਗੀ। ਤੇ ਉਹ ਚਲੀ ਗਈ। ਮੈਂ ਉਸ ਦੀਆਂ ਅੱਖਾਂ ਵਿੱਚ ਮੌਤ ਛਾਇਆ ਦੇਖੀ। ਭਾਰੇ ਕਦਮ ਚੁੱਕਦੀ ਉਹ ਬਾਹਰ ਨਿਕਲੀ ਤੇ ਮੈਂ ਉਸ ਦੀ ਕਾਰ ਦਾ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਸੁਣੀ। ਮੈਂ ਚਾਹੁੰਦਾ ਸਾਂ ਕਿ ਉਹ ਉਸ ਤਸੱਲੀ ਨੂੰ ਦਿੰਦਾ, ਪਰ ਮੇਰੀ ਹਿੰਮਤ ਨਾ ਪਈ ਕਿ ਮੈਂ ਉਸ ਦਾ ਹੱਥ ਫੜ ਲਵਾਂ। ਮੈਂ ਆਪਣੇ ਸਟੱਡੀ ਰੂਮ ਵਿੱਚ ਹੀ ਬੈਠਾ ਰਿਹਾ ਅਤੇ ਪ੍ਰਾਰਥਨਾ ਕਰਦਾ ਰਿਹਾ ਕਿ ਇਹ 3 ਘੰਟੇ ਛੇਤੀ ਮੁੱਕਣ। ਕਾਸ਼ ਮੇਰੀ ਜ਼ਿੰਦਗੀ ਦੇ 3 ਘੰਟੇ ਇੱਕ ਪਲ ਵਿੱਚ ਮੁੱਕ ਜਾਣ ਤਾਂ ਜੋ ਮੈਨੂੰ ਚੈਨ ਪਵੇ। ਮੈਂ ਕੋਸ਼ਿਸ਼ ਕੀਤੀ ਕਿ ਆਪਣੇ ਮਨ ਨੂੰ ਉਸ ਤੋਂ ਹਟਾ ਕੇ ਕਿਸੇ ਹੋਰ ਪਾਸੇ ਲਾਵਾਂ, ਕੋਈ ਗੱਲ ਹੋਰ ਸੋਚਾਂ, ਪਰ ਮਨ ਵਿੱਚ ਉਸੇ ਦਾ ਖਿਆਲ ਸੀ। ਮੈਂ ਖਿਆਲ ਵਿੱਚ ਹੀ ਦੇਖਿਆ ਕਿ ਉਸ ਦੀ ਕਾਰ ਕਿਤੇ ਛੋਟੀ ਜਿਹੀ ਗਲੀ ਵਿੱਚ ਰੁਕੀ। ਡਾਕਟਰ, ਨਰਸ, ਮੇਜ਼, ਉਬਲਦੇ ਹੋਏ ਔਜ਼ਾਰ। ਸ਼ਾਇਦ ਉਹ ਬੇਹੋਸ਼ ਹੋ ਪਈ ਸੀ। ਸ਼ਾਇਦ ਮੈਂ ਅੱਗੇ ਨਾ ਸੋਚ ਸਕਿਆ। ਉਸੇ ਸਵੇਰ ਮੈਂ ਅਖਬਾਰ ਵਿੱਚ ਪੜ੍ਹਿਆ ਸੀ ਕਿ ਇੱਕ ਤੀਵੀਂ ਗਰਭਵਤੀ ਸੀ ਤੇ ਉਸ ਦਾਈ ਕੋਲ ਗਈ ਤੇ ਉਸ ਦੀ ਮੌਤ ਹੋ ਗਈ। ਹੁਣ ਰਾਜੀ, ਉਸ ਦਾ ਬਾਪ ਬੰਦੂਕ ਲੈ ਕੇ ਆਵੇਗਾ ਤੇ ਪੁਲਿਸ।
ਮੇਰਾ ਸਾਹ ਰੁਕ ਗਿਆ। ਪਸੀਨਾ। ਮੈਂ ਬੂਟ ਪਾਏ, ਕਾਰਡਰਾਏ ਦਾ ਕੋਟ ਪਾਇਆ ਤੇ ਮਫਰਲ, ਤੇ ਮੈਂ ਘਰ ਤੋਂ ਬਾਹਰ ਆ ਗਿਆ। ਨਿੱਕੀ ਪਗਡੰਡੀ ਉੱਤੇ ਤੁਰਦਾ ਥੀਏਟਰ ਦੇ ਕੋਲ ਦੀ ਹੁੰਦਾ ਘਾਹ ਦੇ ਵੱਡੇ ਲਾਅ ਵਿੱਚ ਆ ਕੇ ਠੰਡੀ ਹਵਾ ਦੀਆਂ ਘੁੱਟਾਂ ਭਰਨ ਲੱਗਾ। ਪਰ ਹੁਣ ਵੀ ਮੈਂ ਸੁੰਨ ਜਿਹਾ ਸਾਂ, ਜਿਵੇਂ ਮੇਰੀਆਂ ਰਗਾਂ ਵਿੱਚ ਠੰਡ ਚਲੀ ਗਈ ਹੋਵੇ। ਇਸ ਨਾਲ ਮੇਰੀ ਚਾਲ ਬਹੁਤ ਸੁਸਤ ਸੀ, ਪਰ ਮੇਰੇ ਖਿਆਲ ਬਹੁਤ ਤੇਜ਼ ਦੌੜ ਰਹੇ ਸਨ। ਬਾਰ-ਬਾਰ ਉਸ ਦੀਆਂ ਅੱਖਾਂ ਦਿਸਦੀਆਂ, ਜਿਨ੍ਹਾਂ ਵਿੱਚ ਮੈਂ ਮੌਤ ਦੀ ਛਾਂ ਦੇਖੀ ਸੀ। ਯਕਦਮ ਮੈਨੂੰ ਉਸ ਦੀ ਕਾਰ ਆਉਂਦੀ ਨਜ਼ਰ ਆਈ। ਮੈਂ ਲੰਮੀਆਂ ਪਲਾਂਘਾਂ ਭਰ ਕੇ ਵੱਡੀ ਸੜਕ ਵੱਲ ਵਧਿਆ ਤੇ ਮਨ ਅੰਦਰ ਸ਼ਾਂਤੀ ਆਈ। ਪਰ ਇਹ ਉਸ ਦੀ ਕਾਰ ਨਹੀਂ ਸੀ। ਇਹ ਤੇਜ਼ੀ ਨਾਲ ਮੇਰੇ ਕੋਲ ਦੀ ਨਿਕਲ ਗਈ। ਇਸ ਵਿੱਚ ਦੋ ਔਰਤਾਂ ਬੈਠੀਆਂ ਹੋਈਆਂ ਸਨ ਤੇ ਇੱਕ ਦਾ ਰੰਗ ਵੀ ਸਲੇਟੀ ਸੀ, ਜੋ ਮੈਨੂੰ ਨੀਲਾ ਨਜ਼ਰ ਆਇਆ। ਮੈਂ ਸੜਕ ਉੱਤੇ ਕੋਈ 2 ਘੰਟੇ ਟਹਿਲਦਾ ਰਿਹਾ ਤੇ ਹਰ ਕਾਰ ਦੇ ਕੰਪਸਤ ਵਿੱਚ ਦਾਖਲ ਹੁੰਦੀ ਉਸ ਨੂੰ ਦੇਖਦਾ, ਪਰ ਰਾਜੀ ਨਜ਼ਰ ਨਾ ਆਈ। ਮੈਂ ਥੱਕ ਗਿਆ। ਡਰ ਨੇ ਯਕਦਮ ਮੈਨੂੰ ਝੰਜੋੜ ਦਿੱਤਾ। ਸ਼ਾਇਦ ਉਹ ਡਾਕਟਰ ਦੀ ਮੇਜ਼ ਤੋਂ ਉੱਠੀ ਨਾ ਹੋਵੇ। ਉਸ ਦੀਆਂ ਅੱਖਾਂ ਵਿੱਚ ਜਾਣ ਲੱਗਿਆ ਇੱਕ ਅਜੀਬ ਵਹਿਸ਼ਤ ਸੀ। ਮੈਂ ਹੌਲੀ-ਹੌਲੀ ਤੁਰਦਾ ਘਰ ਚਲਾ ਗਿਆ। ਦੇਖਿਆ ਕਿ ਜੀਨੀ ਅਚਾਨਕ ਮੁੜ ਆਈ ਸੀ ਤੇ ਕਿਚਨ ਵਿੱਚ ਕੁਝ ਪਕਾ ਰਹੀ ਸੀ। ਜੀਨੀ, ਮੇਰੀ ਪਤਨੀ। ਆਪਣੇ ਕਮਰੇ ਵਿੱਚ ਜਾ ਕੇ ਮੈਂ ਬਿਸਤਰ ਵਿੱਚ ਲੇਟ ਗਿਆ, ਪਰੇਸ਼ਾਨ, ਉਸੇ ਦੇ ਖਿਆਲਾਂ ਵਿੱਚ ਘਿਰਿਆ ਹੋਇਆ। ਜ਼ਰੂਰ ਕੋਈ ਖਰਾਬੀ ਹੋ ਗਈ ਹੋਣੀ ਹੈ। ਉਸ ਨੇ ਇੰਨਾ ਚਿਰ ਕਿਉਂ ਲਾਇਆ? ਕਿਤੇ ਆਪਣੇ ਘਰ ਤਾਂ ਨਹੀਂ ਚਲੀ ਗਈ? ਨਹੀਂ, ਉਹ ਤਾਂ ਪੱਕੀ ਤਰ੍ਹਾਂ ਆਖ ਕੇ ਗਈ ਸੀ ਕਿ ਮੈਂ ਇੱਥੇ ਹੀ ਮੁੜਾਂਗੀ। ਦਰਦ ਨਾਲ ਮੇਰਾ ਸਿਰ ਫਟ ਰਿਹਾ ਸੀ। ਇਉਂ ਲੱਗਦਾ ਸੀ ਜਿਵੇਂ ਕੋਈ ਗਰਮ ਪੇਚ ਮੇਰੇ ਸਿਰ ਅੰਦਰ ਕੱਸੀ ਜਾ ਰਿਹਾ ਹੋਵੇ। ਮੈਂ ਇਹ ਕੀ ਕੀਤਾ? ਮੈਂ ਇੰਨਾ ਬੇਵਕੂਫ ਕਿਉਂ ਸੀ? ਹੁਣ ਮੈਨੂੰ ਭੋਗਣਾ ਪਵੇਗਾ ਇਸ ਦਾ ਨਤੀਜਾ। ਕੁਝ ਵੀ ਹੋ ਸਕਦਾ ਹੈ। ਕਚਹਿਰੀ, ਮੁਕੱਦਮਾ, ਜੇਲ੍ਹ। ਹੇ ਰੱਬਾ, ਇਹ ਮੈਂ ਕੀ ਕੀਤਾ? ਪੀੜ ਮੁੱਕਣ ਵਿੱਚ ਨਹੀਂ ਸੀ ਆਉਂਦੀ। ਕੋਠੀ ਲੱਗੇ ਕੈਦੀ ਵਾਂਗ ਮੈਂ ਇੰਤਜ਼ਾਰ ਕਰ ਰਿਹਾ ਸਾਂ ਕਿ ਜਾਂ ਫਾਂਸੀ ਆਉਣ ਵਾਲੇ ਆਉਣਗੇ ਜਾਂ ਰਿਹਾਈ ਦਾ ਪਰਵਾਨਾ। ਯਕਦਮ ਮੈਂ ਕਾਰ ਦੇ ਰੁਕਣ ਦੀ ਆਵਾਜ਼ ਸੁਣੀ ਤੇ ਫਿਰ ਦਰਵਾਜ਼ੇ ਦੇ ਜ਼ੋਰ ਦੀ ਬੰਦ ਹੋਣ ਦੀ। ਕਦਮਾਂ ਦੀ ਚਾਲ। ਮੈਂ ਬਿਸਤਰੇ ਵਿੱਚ ਤੇਜ਼ੀ ਨਾਲ ਉੱਠਿਆ ਤੇ ਦਰਵਾਜ਼ਾ ਖੋਲ੍ਹਿਆ। ਇਹ ਰਾਜੀ ਸੀ। ਮੈਂ ਉਸ ਨੂੰ ਕਮਰੇ ਵਿੱਚ ਲੈ ਗਿਆ। ਉਹ ਬਿਸਤਰੇ ਵਿੱਚ ਢੇਰੀ ਹੋ ਗਈ। ਉਸਨੇ ਫਿਰ ਤਕੀਏ ਉੱਤੇ ਸਿਰ ਰੱਖ ਕੇ ਕੂਹਣੀਆਂ ਨਾਲ ਆਪਣੇ ਆਪ ਨੂੰ ਸੰਭਾਲਿਆ। ਉਸ ਦਾ ਸਾਹ ਤੇਜ਼-ਤੇਜ਼ ਚੱਲ ਰਿਹਾ ਸੀ। ਉਹ ਬੋਲੀ, ਮੈਂ ਠੀਕ ਹਾਂ, ਸਿੱਧੀ ਉੱਥੋਂ ਹੀ ਆ ਰਹੀ ਹਾਂ। ਉਡੀਕਣਾ ਪਿਆ। ਮੈਂ ਬਹੁਤ ਕਮਜ਼ੋਰ ਹਾਂ, ਮੇਰਾ ਸਿਰ ਚਕਰਾ ਰਿਹਾ ਏ। ਮੈਨੂੰ ਇਹ ਵੀ ਨਹੀਂ ਪਤਾ ਕਿ ਕਿਸ ਤਰ੍ਹਾਂ ਕਾਰ ਚਲਾ ਕੇ ਤੇਰੇ ਘਰ ਆਈ ਹਾਂ। ਪਰ ਮੈਂ ਆਪਣਾ ਬਚਨ ਪਾਲਿਆ। ਮੇਰੇ ਵਿੱਚ ਜਾਨ ਨਹੀਂ ਰਹੀ। ਕੋਈ ਸ਼ੋਰਬਾ ਜਾਂ ਕੋਈ ਗਰਮ ਚੀਜ਼ ਹੈ ਪੀਣ ਲਈ?
ਮੈਂ ਕਿਚਨ ਵਿੱਚ ਗਿਆ। ਉੱਥੇ ਹਾਂਡੀ ਵਿੱਚ ਸੂਪ ਉਬਲ ਰਿਹਾ ਸੀ ਤੇ ਇਸ ਵਿੱਚੋਂ ਮੀਟ ਤੇ ਪਿਆਜ਼ ਦੀ ਮਿਲੀ ਹੋਈ ਮਹਿਕ ਆ ਰਹੀ ਸੀ। ਮੈਂ ਕੜਛੀ ਨਾਲ ਪਿਆਲੇ ਵਿੱਚ ਸੂਪ ਪਾਉਣ ਲੱਗਾ ਤੇ ਜੀਨੀ ਆ ਗਈ। "ਇਸ ਸੂਪ ਨੂੰ ਹੱਥ ਨਾ ਲਾ, ਇਹ ਬੱਚਿਆਂ ਲਈ ਹੈ।" ਮੈਂ ਆਖਿਆ, "ਰਾਜੀ ਬਿਮਾਰ ਹੈ, ਉਸ ਨੂੰ ਸਖਤ ਜ਼ੁਕਾਮ ਹੈ, ਉਸੇ ਲਈ ਇੱਕ ਪਿਆਲਾ ਸੂਪ ਚਾਹੀਦਾ ਸੀ। ਬੱਚਿਆਂ ਦਾ ਸੂਪ ਖੋਹ ਕੇ ਉਸ ਨੂੰ ਦੇਣ ਲੱਗਾ ਹੈਂ? ਉਹ ਆਪਣੇ ਘਰ ਕਿਉਂ ਨਹੀਂ ਜਾਂਦੀ?" ਜੀਨੀ ਇੰਨੇ ਗੁੱਸੇ ਨਾਲ ਬੋਲੀ ਕਿ ਮੈਂ ਚੁੱਪ ਹੋ ਗਿਆ। ਮੈਂ ਗੱਲ ਵਧਾਉਣਾ ਨਹੀਂ ਸੀ ਚਾਹੁੰਦਾ। ਇਹ ਵੀ ਨਹੀਂ ਸੀ ਚਾਹੁੰਦਾ ਕਿ ਰਾਜੀ ਘਰ ਜਾ ਕੇ ਕਮੀਨੇ ਝਗੜੇ ਨੂੰ ਸੁਣੇ। ਮੈਂ ਵਾਪਸ ਕਮਰੇ 'ਚ ਆ ਗਿਆ ਤਾਂ ਰਾਜੀ ਨੇ ਅੱਖਾਂ ਖੋਲ੍ਹੀਆਂ ਤੇ ਆਪਣੇ ਖੁਸ਼ਕ ਬੁੱਲ੍ਹਾਂ ਉੱਤੇ ਜੀਭ ਫੇਰੀ ਤੇ ਬੋਲੀ, "ਬਸ ਗਰਮ ਸੂਪ ਚਾਹੀਦਾ ਹੈ।" ਮੈਂ ਆਖਿਆ, "ਇਸ ਵੇਲੇ ਘਰ ਵਿੱਚ ਕੁਝ ਨਹੀਂ ਹੈ। ਮੈਂ ਜਾਂਦਾ ਹਾਂ ਤੇ ਗਿੰਜਾ ਵਿੱਚੋਂ ਸੂਪ ਲੈ ਆਉਂਦਾ ਹਾਂ।" ਉਸ ਨੇ ਮੇਰੇ ਵੱਲ ਚੁੱਭਵੀਆਂ ਨਜ਼ਰਾਂ ਨਾਲ ਦੇਖਿਆ। "ਪਹਿਲਾਂ ਕਿਉਂ ਨਹੀਂ ਲੈ ਕੇ ਆਇਆ? ਤੂੰ ਮੈਨੂੰ ਉਡੀਕ ਰਿਹਾ ਸੀ ਨਾ? ਤੈਨੂੰ ਪਤਾ ਸੀ ਕਿ ਮੈਂ ਇੱਥੇ ਹੀ ਆਵਾਂਗੀ। ਤੇ ਮੈਂ ਆ ਕੇ ਕੀ ਦੇਖਦੀ ਹਾਂ ਕਿ ਇੱਥੇ ਕੁਝ ਵੀ ਨਹੀਂ।" ਮੈਂ ਇੱਕ ਮੁਜਰਮ ਵਾਂਗ ਖੜ੍ਹਾ ਸਾਂ। ਕਿਸ ਤਰ੍ਹਾਂ ਸਾਬਤ ਕਰ ਸਕਦਾ ਸਾਂ ਆਪਣੀ ਬੇਗੁਨਾਹੀ? ਕਿਉਂ ਨਹੀਂ ਸੀ ਮੈਂ ਗਿਆ ਕਿਤੇ? ਮੈਂ ਉਸ ਨੂੰ ਸਮਝਾਉਣ ਦੀ ਜੁਰਤ ਕਰਕੇ ਉਸ ਨੂੰ ਹੱਥ ਲਾਇਆ ਤਾਂ ਉਹ ਸੱਪਣੀ ਵਾਂਗ ਫੁਕਾਰੀ, "ਖਬਰਦਾਰ ਜੇ ਮੈਨੂੰ ਹੱਥ ਲਾਇਆ। ਤੂੰ ਖੁਦਗਰਜ਼ ਹੈਂ। ਉੱਥੇ ਮੇਜ਼ ਉੱਤੇ ਪਈ ਤੜਫਦੀ ਤੇ ਮੇਲਦੀ ਮੈਂ ਤੇਰੇ ਬਾਰੇ ਸੋਚਦੀ ਰਹੀ ਤੇ ਤੂੰ ਮੈਨੂੰ ਆਪਣਾ ਘਰ ਯਾਦ ਆਇਆ ਜਿੱਥੇ ਮੇਰੀ ਮਾਂ ਮੈਨੂੰ ਗਰਮ ਸੂਪ ਦਿੰਦੀ ਸੀ ਤੇ ਮੇਰੇ ਪੈਰ ਝੱਸਦੀ। ਪਰ ਇੱਥੇ ਤੂੰ। ਮੈਂ ਤੈਨੂੰ ਨਫ਼ਰਤ ਕਰਦੀ ਹਾਂ। ਮੈਂ ਆਪਣੇ ਘਰ ਜਾਂਦੀ ਹਾਂ, ਉੱਥੇ ਹੀ ਜਾ ਕੇ ਮਰਾਂਗੀ।" ਉਹ ਕੋਸ਼ਿਸ਼ ਨਾਲ ਉੱਠੀ ਤੇ ਉਸ ਨੇ ਹੱਥ ਵੇਲਾ ਆਪਣਾ ਕਾਲਾ ਕੋਟ ਚੁੱਕਿਆ। ਮੇਰੀ ਹਿੰਮਤ ਨਾ ਪਈ ਉਸ ਦੀ ਮਦਦ ਕਰਦਾ। ਉਸ ਨੇ ਗੁੱਸੇ ਵਿੱਚ ਮੋਢਾ ਝਟਕ ਕੇ ਕੋਟ ਪਾਇਆ ਤੇ ਲੜਖੜਾਉਂਦੀ ਹੋਈ ਬਾਹਰ ਨਿਕਲੀ, ਪਟਾਅ ਕਰਕੇ ਦਰਵਾਜ਼ਾ ਬੰਦ ਕੀਤਾ। ਮੈਂ ਨਿਮੋਝੂਣਾ ਉਸ ਦੇ ਪਿੱਛੇ-ਪਿੱਛੇ ਗਿਆ, ਉਸ ਦੀ ਕਾਰ ਵਿੱਚ ਨਾਲ ਬੈਠ ਗਿਆ। ਮੈਨੂੰ ਆਪਣੇ ਜੁਰਮ ਦਾ ਅਹਿਸਾਸ ਸੀ। ਇਸ ਵੇਲੇ ਕੋਈ ਦਲੀਲ ਜਾਂ ਸਫਾਈ ਉਸ ਨੂੰ ਤਸੱਲੀ ਨਹੀਂ ਸੀ ਦੇ ਸਕਦੀ। ਮੈਂ ਚੁੱਪ ਕਰਕੇ ਬੈਠਾ ਰਿਹਾ। ਸ਼ਰਮਸਾਰ ਉਸ ਨੇ ਕਾਰ ਚਲਾਈ। ਅਸੀਂ ਚੀਨੀ ਰੈਸਟੋਰੈਂਟਾਂ ਵਿੱਚ ਪਹੁੰਚੇ ਤੇ ਅੰਦਰ ਜਾ ਕੇ ਬੈਠ ਗਏ। ਮੈਂ ਚਿਕਨ ਸੂਪ ਦਾ ਆਰਡਰ ਦਿੱਤਾ। ਉਹ ਬੋਲੀ, "ਮੈਂ ਤੈਨੂੰ ਹਰ ਗੁਨਾਹ ਲਈ ਮੁਆਫ਼ ਕਰ ਦਿੰਦੀ ਹਾਂ, ਹਰ ਉਸ ਕੰਮ ਲਈ ਜਿਸ ਵਿੱਚ ਅਸੀਂ ਦੋਵੇਂ ਭਾਗੀਦਾਰ ਹਾਂ। ਹਾਲਾਂਕਿ ਮੈਂ ਤੈਨੂੰ ਕਈ ਵਾਰ ਇਸ ਖ਼ਤਰੇ ਤੋਂ ਚੇਤੰਨ ਕੀਤਾ ਸੀ, ਪਰ ਹੁਣ ਤੈਨੂੰ ਮੁਆਫ਼ ਨਹੀਂ ਕਰ ਸਕਦੀ। ਆਦਮੀ ਇਸ ਸਮੇਂ ਔਰਤ ਦੀ 100 ਤਰ੍ਹਾਂ ਹਿਫ਼ਾਜ਼ਤ ਕਰਦਾ ਹੈ, ਉਸ ਦੀ ਸੇਵਾ ਕਰਦਾ ਹੈ। ਇਹੋ ਰੀਤ ਹੈ ਮਰਦ ਤੀਵੀਂ ਦੇ ਰਿਸ਼ਤੇ ਦੀ। ਪਰ ਤੂੰ ਮੇਰੇ ਲਈ ਕੁਝ ਵੀ ਨਹੀਂ ਕੀਤਾ, ਬਸ ਤੇਰਾ ਪਛਤਾਵਾ ਤੇ ਆਤਮ-ਤਰਸ। ਬਕਵਾਸ।"
ਉਸਨੇ ਸੂਪ ਦਾ ਪਿਆਲਾ ਅੱਧਾ ਪੀਤਾ, ਅੱਧਾ ਛੱਡ ਦਿੱਤਾ ਤੇ ਮੈਨੂੰ ਉੱਥੇ ਬੈਠਾ ਛੱਡ ਕੇ ਚਲੀ ਗਈ। ਤਾਂ ਦੋਸਤੋ, ਇਹ ਸੀ ਬਲਵੰਤ ਗਾਰਗੀ ਦੀ ਜੀਵਨੀ ਨੰਗੀ ਧੁੱਪ ਵਿੱਚੋਂ ਕੁਝ ਕੁ ਹਿੱਸਾ ਜੋ ਤੁਹਾਡੇ ਨਾਲ ਸਾਂਝਾ ਕੀਤਾ ਹੈ। ਇਹ ਮੈਂ ਲਗਾਤਾਰ ਪੜ੍ਹ ਰਿਹਾ ਤੇ ਆਉਣ ਵਾਲੀਆਂ ਵੀਡੀਓ ਵਿੱਚ ਵੀ ਇਸ ਦਾ ਜ਼ਿਕਰ ਜ਼ਰੂਰ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਜੁੜੇ ਰਹੋ Punjabi Sahit ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਹੋਰਾਂ ਤੱਕ ਸਾਂਝਾ ਵੀ ਕਰ ਦੇਣਾ। ਧੰਨਵਾਦ।